NAAZ PUNJABI TV ਦੇ ਖਬਰਾਂ ਦੇ ਇਸ ਬੁਲੇਟਿਨ ਵਿੱਚ ਤੁਹਾਡਾ ਸਵਾਗਤ। ਮੈਂ ਹਮਨਜੀਤ ਸਿੰਘ ਰੁਮਾਣਾ। ਪੰਜਾਬੀ ਸਾਹਿਤ ਅਕਾਡਮੀ ਲੁਧਿਆਣਾ ਵਲੋਂਸੁਰਿੰਦਰ ਦੀਪ ਦਾ ਮਿੰਨੀ ਕਹਾਣੀ ਸੰਗ੍ਰਹਿ ਜੀਵਨ ਆਸੀਸ ਪੰਜਾਬੀ ਭਵਨ ਲੁਧਿਆਣਾ ਵਿਖੇ ਲੋਕ ਅਰਪਣ ਕੀਤਾ ਗਿਆ। ਪ੍ਰਧਾਨਗੀ ਮੰਡਲ ਵਿੱਚ ਅਕੈਡਮੀ ਦੇ ਜਨਰਲ ਸਕੱਤਰ doctor Gulzar Singh Pandher, professor Ravinder Singh Bhattal, doctor Gur Iqbal Singh, doctor Gurcharan Kaur Kochhar, Surinder Kaile, Tarlochan Lochi, doctor Arvinder Kaur Kakra ਸ਼ਾਮਲ ਸਨ। ਪੰਜਾਬੀ ਸਾਹਿਤ ਅਕਾਡਮੀ ਲੁਧਿਆਣਾ ਦੇ ਜਨਰਲ ਸਕੱਤਰ ਡਾਕਟਰ ਗੁਲਜ਼ਾਰ ਸਿੰਘ ਪੰਧੇਰ ਨੇ ਕਿਹਾ ਕਿ ਸੁਰਿੰਦਰਦੀਪ ਦਾ ਮਿੰਨੀ ਕਹਾਣੀ ਸੰਗ੍ਰਹਿ ਜੀਵਨ ਅਸੀਸ ਦੀਆਂ ਮਿੰਨੀਆਂ ਕਹਾਣੀਆਂ ਸਮਾਜਿਕ ਜ਼ਿੰਮੇਵਾਰੀ ਨਾਲ ਲਿਖੀਆਂ ਉੱਚ ਪੱਧਰ ਦੀਆਂ ਨੇ ਤੇ ਇਹਨਾਂ ਕਹਾਣੀਆਂ ਦੀ ਖੂਬਸੂਰਤੀ ਹੈ ਕਿ ਇਹਨਾਂ ਦੇ ਬਿਰਤਾਂਤ ਵਿੱਚੋਂ ਨੈਤਿਕਤਾ ਕਿਤੇ ਵੀ ਗੈਰ ਹਾਜ਼ਰ ਨਹੀਂ ਹੁੰਦੀ। ਸੱਚਮੁੱਚ ਕਥਾਵਾਂ ਵੀ ਵੱਡਿਆਂ ਵੱਲੋਂ ਦਿੱਤੀ ਅਸੀਸ ਵਰਗੀਆਂ ਹਨ। ਅਕੈਡਮੀ ਦੇ ਸਾਬਕਾ ਪ੍ਰਧਾਨ ਪ੍ਰੋਫੈਸਰ ਰਵਿੰਦਰ ਸਿੰਘ ਭੱਠਲ ਨੇ ਕਿਹਾ ਕਿ ਸੁਰਿੰਦਰਦੀਪ ਦੀ ਕਹਾਣੀ ਜੀਵਨ ਦੀਆਂ ਨੈਤਿਕ ਕੀਮਤਾਂ ਨੂੰ ਲੈ ਕੇ ਚੱਲਦੀ ਹੈ, ਜਿਸ ਵਿੱਚ ਨੈਤਿਕਤਾ ਬੰਧਨ ਨਹੀਂ ਸਗੋਂ ਸੁਤੰਤਰਤਾ ਬਣਦੀ ਹੈ। ਮੈਨੂੰ ਇਸ ਗੱਲ ਦੀ ਬਹੁਤ ਖੁਸ਼ੀ ਹੈ ਕਿ ਸੁਰਿੰਦਰ ਪੰਜਾਬੀ ਭਵਨ ਵਿੱਚ ਇੱਕ ਵਿਦਿਆਰਥਣ ਦੇ ਰੂਪ ਵਿੱਚ ਆਈ ਸੀ ਤੇ ਲੇਖਕਾਂ 'ਚ ਵਿਚਰਦਿਆਂ ਅੱਜ ਸਫਲ ਲੇਖਕਾ ਦੇ ਰੂਪ ਵਿੱਚ ਸਥਾਪਿਤ ਹੋ ਗਈ ਹੈ। ਅਕੈਡਮੀ ਦੇ ਸਾਬਕਾ ਪ੍ਰਧਾਨ ਜਨਰਲ ਸਕੱਤਰ ਡਾਕਟਰ ਗੁਰੂ ਇਕਬਾਲ ਸਿੰਘ ਨੇ ਕਿਹਾ ਕਿ ਸੁਰਿੰਦਰਦੀਪ ਪਰਿਵਾਰਕ ਸਮੱਸਿਆਵਾਂ ਨਾਲ ਸੰਬੰਧਿਤ ਮਸਲੇ ਵਿਸ਼ਿਆਂ ਦੀ ਕਹਾਣੀਕਾਰ ਹੈ, ਜਿਹੜੀ ਇੱਕ ਆਦਰਸ਼ ਨੂੰ ਲੈ ਕੇ ਸਮਾਜ ਦੇ ਵੱਖ-ਵੱਖ ਵਰਤਾਰਿਆਂ ਨੂੰ ਆਪਣੀ ਕਹਾਣੀ ਦਾ ਹਿੱਸਾ ਬਣਾਉਂਦੀ ਹਾਂ ਪੱਖੀ ਸੁਨੇਹਾ ਦਿੰਦੀ ਹੈ, ਜਿਹੜਾ ਸੁਨੇਹਾ ਆਖਰਕਾਰ ਜ਼ਿੰਦਗੀ ਦੇ ਸੰਘਰਸ਼ ਨਾਲ ਜੁੜ ਜਾਂਦਾ ਹੈ ਤੇ ਸੰਘਰਸ਼ ਔਰਤ ਦੀ ਸਮਾਜ ਵਿੱਚ ਸਪੇਸ ਨੂੰ ਸਥਾਪਿਤ ਕਰਦਾ ਹੈ। ਉਸ ਦਾ ਪਹਿਲਾ ਮਿੰਨੀ ਕਹਾਣੀ ਸੰਗ੍ਰਹਿ ਮਨ ਦੇ ਮੋਤੀ, ਦੂਜੀ ਪੁਸਤਕ ਪੁਸਤਕ ਪ੍ਰੇਮੀ ਪ੍ਰੇਮ ਸਿੰਘ ਬਜਾਜ, ਤੀਜੀ ਪੁਸਤਕ ਮਹਿੰਦੀ ਕਹਾਣੀ ਸੰਗ੍ਰਹਿ ਹੈ। ਇਸ ਕਹਾਣੀ ਸੰਗ੍ਰਹਿ ਵਿੱਚ ਸੁਰਿੰਦਰਦੀਪ ਦੀ ਕਹਾਣੀ ਕਲਾ ਨਿਖਰ ਕੇ ਸਾਹਮਣੇ ਆਉਂਦੀ ਹੈ। ਪੰਜਾਬੀ ਕਹਾਣੀ ਵਿੱਚ ਉਹ ਆਪਣੀ ਸਪੇਸ ਗ੍ਰਹਿਣ ਕਰਦੀ ਹੈ। ਜੀਵਨ ਅਸੀਸ ਮਿੰਨੀ ਕਹਾਣੀ ਸੰਗ੍ਰਹਿ ਪਰਿਵਾਰ ਦੇ ਤੇ ਮਨੁੱਖੀ ਜੀਵਨ ਦੇ ਵੱਖ-ਵੱਖ ਸਰੋਕਾਰਾਂ ਨਾਲ ਜੁੜਿਆ ਹੋਇਆ ਹੈ। ਅੱਜ ਉਸ ਦੀ ਚੌਥੀ ਪੁਸਤਕ ਲੋਕ ਅਰਪਣ ਹੋਣ ਤੇ ਮੈਂ ਉਸ ਨੂੰ ਵਧਾਈ ਦਿੰਦਾ ਹਾਂ। ਸੁਰਿੰਦਰ ਕੈਲੇ ਨੇ ਸੁਰਿੰਦਰਦੀਪ ਨੂੰ ਜੀਵਨ ਅਸੀਸ ਪੁਸਤਕ ਲੋਕ ਅਰਪਣ ਹੋਣ ਤੇ ਵਧਾਈ ਦਿੰਦਿਆਂ ਕਿਹਾ ਕਿ ਅਜੋਕੇ ਸਮਾਜ ਦੀ ਜਟਲਤਾ ਦੇ ਪ੍ਰਸੰਗ ਵਿੱਚ ਵਿਚਰਦੇ ਵਿਅਕਤੀਆਂ ਦੀ ਮਾਨਸਿਕਤਾ, ਮਨੋਭਾਵ, ਮੋਹ, ਪਿਆਰ, ਦਰਦ, ਪੀੜ ਦਾ ਯਥਾਰਥ ਤੇ ਜੀਵਨ ਸ਼ੈਲੀ ਤੇ ਪ੍ਰਭਾਵ ਸੁਰਿੰਦਰਦੀਪ ਦੀਆਂ ਕਹਾਣੀਆਂ ਦਾ ਇੱਕ ਹੋਰ ਪਹਿਲੂ ਹੈ। ਜੀਵਨ ਅਸੀਸ ਮਿੰਨੀ ਕਹਾਣੀ ਸੰਗ੍ਰਹਿ ਮਨ ਦੇ ਮੋਤੀ ਤੋਂ ਅਗਲਾ ਗੌਲਣਯੋਗ ਅਗਾਂਹਵਧੂ ਕਦਮ ਹੈ। ਡਾਕਟਰ ਅਰਵਿੰਦਰ ਕੌਰ ਕਾਕੜਾ ਨੇ ਕਿਹਾ ਕਿ ਸੁਰਿੰਦਰਦੀਪ ਦਾ ਸਮਾਜ ਪ੍ਰਤੀ ਅਨੁਭਵ ਇਹਨਾਂ ਮਿੰਨੀ ਕਹਾਣੀਆਂ ਦੇ ਵਿੱਚ ਆਪਣੀ ਸਪੇਸ ਗ੍ਰਹਿਣ ਕਰਦਾ ਹੈ, ਜਿਸ ਦੇ ਤਹਿਤ ਅਨੇਕਾਂ ਸਮਾਜਿਕ ਸਰੋਕਾਰਾਂ ਨੂੰ ਕਲਾਵੇਂ ਵਿੱਚ ਲੈਂਦੀ ਇਹ ਕਹਾਣੀ ਨਰੋਏ ਭਾਵਾਂ ਨਾਲ ਲਬਰੇਜ਼ ਹੈ।
ਡਾਕਟਰ ਗੁਰਚਰਨ ਕੌਰ ਕੋਚਰ ਨੇ ਸੁਰਿੰਦਰਦੀਪ ਨੂੰ ਪੁਸਤਕ ਲੋਕ ਅਰਪਣ ਤੇ ਵਧਾਈ ਦਿੰਦਿਆਂ ਕਿਹਾ ਕਿ ਜੀਵਨ ਆਸੀਸ ਮਿੰਨੀ ਕਹਾਣੀ ਸੰਗ੍ਰਹਿ ਜ਼ਿੰਦਗੀ ਦੇ ਸਰੋਕਾਰਾਂ ਨਾਲ ਜੁੜਿਆ ਅਜੋਕੇ ਵਰਤਾਰਿਆਂ ਤੇ ਬਖੂਬੀ ਬਾਤ ਪਾਉਂਦਾ ਹੈ। ਮਨਦੀਪ ਕੌਰ ਭੰਵਰਾ ਨੇ ਕਿਹਾ ਕਿ ਪੰਜਾਬੀ ਸਾਹਿਤ ਵਿੱਚ ਕਹਾਣੀ ਕਲਾ ਦੇ ਮਹੱਤਵਪੂਰਨ ਸਥਾਨ ਵਿੱਚ ਸੁਰਿੰਦਰਦੀਪ ਹੁਣ ਤੱਕ ਲਗਭਗ 200 ਕਹਾਣੀਆਂ ਦੇ ਨਾਲ ਪੱਕੇ ਪੈਰੀਂ ਸਥਾਪਿਤ ਹੋ ਚੁੱਕੀ ਹੈ। ਸਮਾਜ ਦੇ ਵਿਭਿੰਨ ਵਿਭਿੰਨ ਸੂਖਮ ਵਿਸ਼ਿਆਂ ਉੱਪਰ ਆਪਣੀ ਗੱਲ ਕਰਦਿਆਂ ਉਹ ਆਪਣਾ ਕਹਾਣੀ ਸੰਸਾਰ ਸਿਰਜਦੀ ਹੈ। ਹੁਣੇ ਆਈ ਉਸ ਦੀ ਪੁਸਤਕ ਜੀਵਨ ਆਸੀਸ ਦੀਆਂ ਕਹਾਣੀਆਂ ਕੁੱਜੇ ਵਿੱਚ ਸਮੁੰਦਰ ਬੰਦ ਕਰਨ ਵਾਲੀ ਗੱਲ ਤੇ ਮੋਹਰ ਲਗਾਉਂਦੀਆਂ ਹਨ। ਮੈਂ ਸੁਰਿੰਦਰਦੀਪ ਨੂੰ ਆਪਣੇ ਸਮਕਾਲ ਵਿੱਚ ਹੋਰ ਵੀ ਸਮਰੱਥ ਕਹਾਣੀਕਾਰ ਬਣਨ ਅਤੇ ਨਿਖੜ ਕੇ ਸਾਹਮਣੇ ਆਉਣ ਲਈ ਦੁਆਵਾਂ ਦਿੰਦੀ ਹਾਂ। ਸੁਰਿੰਦਰਦੀਪ ਨੇ ਸਭ ਦਾ ਧੰਨਵਾਦ ਕਰਦਿਆਂ ਕਿਹਾ ਕਿ ਮੇਰੀ ਖੁਸ਼ਨਸੀਬੀ ਹੈ ਕਿ ਲੰਬੇ ਸਮੇਂ ਤੋਂ ਪੰਜਾਬੀ ਸਾਹਿਤ ਅਕਾਡਮੀ ਲੁਧਿਆਣਾ ਵਿਖੇ ਦਫ਼ਤਰ ਇੰਚਾਰਜ ਦੀਆਂ ਜ਼ਿੰਮੇਵਾਰੀਆਂ ਨਿਭਾਉਂਦਿਆਂ ਮੈਨੂੰ ਵੱਡੇ ਲੇਖਕਾਂ ਅਤੇ ਚਿੰਤਕਾਂ ਤੋਂ ਲਿਖਣ ਦੀ ਪ੍ਰੇਰਣਾ ਮਿਲੀ ਅਤੇ ਉਹਨਾਂ ਸਭ ਦੇ ਆਸ਼ੀਰਵਾਦ ਨਾਲ ਹੀ ਅੱਜ ਇਹ ਮੁਕਾਮ ਹਾਸਲ ਹੋਇਆ ਹੈ। ਮੇਰੇ ਪਰਿਵਾਰ ਤੋਂ ਮਿਲੇ ਸਹਿਯੋਗ ਸਦਕਾ ਹੀ ਅੱਜ ਚੌਥੀ ਪੁਸਤਕ ਲੋਕ ਅਰਪਣ ਹੋ ਰਹੀ ਹੈ। ਮੈਂ ਹਾਊਸ ਆਫ ਲਿਟਰੇਚਰ ਦੇ ਮਾਲਕ ਵਿਜੇ ਕੁਮਾਰ ਜੀ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦੀ ਹਾਂ, ਜਿਨ੍ਹਾਂ ਦੀ ਬਦੌਲਤ ਖੂਬਸੂਰਤ ਦਿੱਖ ਵਾਲਾ ਮਿੰਨੀ ਕਹਾਣੀ ਸੰਗ੍ਰਹਿ ਜੀਵਨ ਆਸ਼ੀਸ਼ ਪ੍ਰਕਾਸ਼ਿਤ ਹੋ ਕੇ ਪਾਠਕਾਂ ਤੱਕ ਪਹੁੰਚਿਆ ਹੈ। ਇਸ ਮੌਕੇ ਹੋਰਨਾਂ ਤੋਂ ਇਲਾਵਾ ਭੋਲਾ ਸਿੰਘ ਸੰਘੇੜਾ, ਡਾਕਟਰ ਸੁਰਿੰਦਰ ਸਿੰਘ ਭੱਠਲ, ਹਰਮੀਤ ਵਿਦਿਆਰਥੀ, ਜਸਵੀਰ ਚਾਜਰ, ਜਿੰਦਰ ਸਿੰਘ, ਇੰਦਰਜੀਤ ਪਾਲ ਕੌਰ, ਮਨਦੀਪ ਕੌਰ ਭੰਵਰਾ, ਬੀਬਾ ਕੁਲਵੰਤ, ਮੀਤ ਅਨਮੋਲ, ਦੀਪ ਜਗਦੀਪ ਸਿੰਘ, ਡਾਕਟਰ ਨਾਇਬ ਸਿੰਘ ਮੰਡੇਰ, ਇੰਜੀਨੀਅਰ ਡੀਐਮ ਸਿੰਘ, ਡਾਕਟਰ ਹਰਪ੍ਰੀਤ ਸਿੰਘ ਰਾਣਾ, ਜਸਪਾਲ ਮਾਨਖੇੜਾ, ਜਗਦੀਸ਼ ਰਾਏ ਕੁਲਾਰੀਆ, ਡਾਕਟਰ ਹਰਪ੍ਰੀਤ ਸਿੰਘ ਰਾਣਾ, ਡਾਕਟਰ ਗੁਰਵਿੰਦਰ ਸਿੰਘ ਅਮਨ, ਕੁਲਵਿੰਦਰ ਕੌਸ਼ਲ, ਵਿਜੇ ਕੁਮਾਰ, ਅਮਰਜੀਤ ਸ਼ੇਰਪੁਰੀ, ਸਿਮਰਨਜੀਤ ਸਿੰਘ, ਦਵਿੰਦਰ ਪਟਿਆਲਵੀ, ਸੀਮਾ ਵਰਮਾ, ਗੁਰਪ੍ਰੀਤ ਕੌਰ, ਸਿਮਰਨ ਧੋਗਾ, ਰਘਬੀਰ ਸਿੰਘ ਸੰਧੂ, ਪਰਮਜੀਤ ਕੌਰ, ਨਿਮਰਤਾ, ਸੁਖਪਾਲ ਸਿੰਘ, ਧਰਮਿੰਦਰ ਕੁਮਾਰ, ਬੂਟਾ ਸਿੰਘ ਸਮੇਤ ਕਾਫੀ ਗਿਣਤੀ ਵਿੱਚ ਲੇਖਕ ਅਤੇ ਪਾਠਕ ਹਾਜ਼ਰ ਸਨ।